ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਵਕਫ ਬੋਰਡ ਵੱਲੋਂ 2024 ਦਾ ਵੈਸੇ ਨੋਟੀਫਿਕੇਸ਼ਨ ਆ, ਇਹਦੇ ਅੰਡਰ ਕੁਝ ਵੈਕੈਂਸੀਜ਼ ਦੇਖਣ ਨੂੰ ਮਿਲ ਰਹੀਆਂ ਨੇ, ਜਿਹਦੇ ਵਿੱਚ ਕੁਝ ਹੈਗੀਆਂ ਟੀਚਰ ਦੀਆਂ ਵੈਕੈਂਸੀਜ਼ ਤੇ ਕੁਝ ਹੈਗੀਆਂ ਨੇ ਜੀ ਨਾਨ ਟੀਚਿੰਗ ਵੈਕੈਂਸੀਜ਼, ਜਿਹਦੇ ਵਿੱਚ ਕਲਰਕ ਆ ਜਾਂਦੇ ਆ, ਪੀਅਨ ਆ ਜਾਂਦੇ ਆ, ਸਵੀਪਰ ਆ ਜਾਂਦੇ ਆ ਤੇ ਇੱਕ ਹੋਰ ਆਇਆ ਦੀ ਜਿਹੜੀ ਪੋਸਟ ਹੈਗੀ ਆ, ਉਹ ਦੇਖਣ ਨੂੰ ਮਿਲ ਰਹੀ ਆ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਜਿਹੜੀ ਭਰਤੀ ਦਾ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਕੀ ਇਹ ਗਵਰਨਮੈਂਟ ਜੌਬ ਹੈਗੀ ਆ ਜਾਂ ਫਿਰ ਕਹਿ ਸਕਦੇ ਆ ਕਿ ਨਾਨ ਗਵਰਨਮੈਂਟ ਜੌਬ ਹੈਗੀ ਆ, ਇਹਦੇ ਵਿੱਚ ਤੁਹਾਨੂੰ ਸੈਲਰੀ ਕਿਵੇਂ ਮਿਲਣੀ ਆ, ਕਿੰਨੀ ਮਿਲਣੀ ਆ, ਇਹਨਾਂ ਵੈਕੈਂਸੀਜ਼ ਦੇ ਵਿੱਚ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ ਐਂਡ ਆਫਟਰ ਪ੍ਰੋਬੇਸ਼ਨ ਪੀਰੀਅਡ ਤੁਹਾਡੀ ਸੈਲਰੀ ਕਿੰਨੀ ਹੋਊਗੀ, ਕੀ ਇਹ ਰੈਗੂਲਰ ਪੋਸਟਾਂ ਨੇ। ਸੋ ਸਾਰੀਆਂ ਗੱਲਾਂ ਦੀ ਜਿਹੜੀ ਜਾਣਕਾਰੀ ਹੈਗੀ ਆ, ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਐਂਡ ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ, ਰਾਤ ਦੇ 10 ਵੱਜ ਚੁੱਕੇ ਆ, 19 ਮਈ 2025 ਨੂੰ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਸੋ ਗੱਲ ਕਰਦੇ ਹਾਂ ਵਕਫ ਬੋਰਡ ਦੇ ਅੰਡਰ ਕੁਝ ਟੀਚਰ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲੀਆਂ। ਐਂਡ ਇਹ ਜਿਹੜਾ ਡਿਪਾਰਟਮੈਂਟ ਹੈਗਾ ਆ, ਇਹ ਪੰਜਾਬ ਦੇ ਹੋਮ ਅਫੇਅਰਸ ਐਂਡ ਜਸਟਿਸ ਦੇ ਅੰਡਰ ਆਉਂਦਾ ਆ। ਐਂਡ ਜਿਨ੍ਹਾਂ ਲੋਕੇਸ਼ਨਸ ਤੇ ਤੁਹਾਨੂੰ ਜੌਬ ਮਿਲਣੀ ਆ, ਉਹਦੇ ਵਿੱਚ ਲੁਧਿਆਣਾ, ਮਲੇਰਕੋਟਲਾ ਐਂਡ ਪਟਿਆਲਾ ਜ਼ਿਲ੍ਹਾ ਦੇਖਣ ਨੂੰ ਮਿਲਦੇ ਆ। ਇਹਦੇ ਵਿੱਚ ਤੁਹਾਨੂੰ ਜਿਹੜੇ ਸਕੂਲ ਨੇ ਜੀ, ਇਹਨਾਂ ਜ਼ਿਲ੍ਹਿਆਂ ਵਿੱਚ ਹੀ ਦੇਖਣ ਨੂੰ ਮਿਲਣਗੇ। ਪਹਿਲਾਂ ਮੈਂ ਤੁਹਾਨੂੰ ਟੀਚਿੰਗ ਪੋਸਟਾਂ ਬਾਰੇ ਜਾਣਕਾਰੀ ਦੇ ਦਿੰਦਾ ਆ। ਇਹਦੇ ਵਿੱਚ ਐਨਟੀਟੀ ਦੀਆਂ ਪੋਸਟਾਂ ਨੇ ਲਗਭਗ 5, ਪ੍ਰਾਇਮਰੀ ਟੀਚਰ ਦੀਆਂ 13 ਪੋਸਟਾਂ ਨੇ। ਟੀਜੀਟੀ ਦੀਆਂ ਤੁਹਾਨੂੰ ਜਿਹੜੀਆਂ ਪੋਸਟਾਂ ਨੇ ਜੀ, ਉਹ ਦੇਖਣ ਨੂੰ ਮਿਲਦੀਆਂ ਨੇ ਅੰਗਰੇਜ਼ੀ, Science, Math, Hindi, Punjabi, Urdu and Social Studies। PGT ਦੇ ਵਿੱਚ ਤੁਹਾਨੂੰ ਇੱਥੇ ਹਿਸਟਰੀ ਅਤੇ ਸਾਈਕੋਲੋਜੀ ਦੀਆਂ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ। ਦੀਨਿਆਤ ਟੀਚਰ ਜਿਹੜੇ ਹੈਗੇ ਨੇ, ਉਹ ਦੋ ਪੋਸਟਾਂ ਦੇਖਣ ਨੂੰ ਮਿਲਦੀਆਂ ਨੇ, ਕੰਪਿਊਟਰ ਟੀਚਰ ਦੀਆਂ ਦੋ ਪੋਸਟਾਂ ਤੇ ਫਿਜ਼ੀਕਲ ਐਜੂਕੇਸ਼ਨ ਟੀਚਰ ਦੀਆਂ 6 ਪੋਸਟਾਂ। ਤੇ ਇਹ ਗੱਲ ਆਪਾਂ ਕੀਤੀ ਹੈਗੀ ਆ ਟੀਚਿੰਗ ਵੈਕੈਂਸੀਜ਼ ਦੀ। ਹੁਣ ਆਪਾਂ ਨਾਨ ਟੀਚਿੰਗ ਸਟਾਫ ਦੀ ਗੱਲ ਕਰੀਏ ਤਾਂ ਕਲਰਕ ਦੀਆਂ ਦੋ ਪੋਸਟਾਂ ਦੇਖਣ ਨੂੰ ਮਿਲਦੀਆਂ ਨੇ, ਪੀਅਨ ਦੀਆਂ ਪੰਜ ਪੋਸਟਾਂ ਨੇ, ਸਵੀਪਰ ਦੀਆਂ ਉਹ ਹੈਗੀਆਂ ਨੇ ਜੀ ਸੱਤ ਪੋਸਟਾਂ, ਗੇਟ ਕੀਪਰ ਦੀਆਂ ਹੈਗੀਆਂ ਨੇ ਜੀ ਦੋ ਪੋਸਟਾਂ ਤੇ ਆਇਆ ਦੀਆਂ ਹੈਗੀਆਂ ਨੇ ਜੀ ਪੰਜ ਪੋਸਟਾਂ। ਉਮਰ ਸੀਮਾ ਦੀ ਗੱਲ ਕਰੀਏ ਤਾਂ 1 ਮਈ 2025 ਤੋਂ ਜਿਹੜੀ ਤੁਹਾਡੀ ਉਮਰ ਹੈਗੀ ਆ ਜੀ, ਉਹ ਕੈਲਕੂਲੇਟ ਹੋਣੀ ਆ। 1 ਮਈ 2025 ਤੋਂ ਤੁਹਾਡਾ ਦੇਖਿਆ ਜਾਊਗਾ ਕਿ ਮਿਨੀਮਮ 18 ਸਾਲ ਹੋਵੇ ਤੇ ਮੈਕਸਿਮਮ ਜਿਹੜੀ ਤੁਹਾਡੀ ਏਜ ਹੈਗੀ ਆ, ਉਹ 37 ਸਾਲ ਹੋਣੀ ਚਾਹੀਦੀ ਹੈ। ਐਂਡ 5 ਸਾਲ ਏਜ ਰਿਲੈਕਸੇਸ਼ਨ ਮਿਲੂਗੀ ਜਿਹੜੇ ਕਿ ਪਹਿਲਾਂ ਤੋਂ ਹੀ ਜੌਬ ਕਰ ਰਹੇ ਆ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਹੀ। ਐਂਡ ਮੈਂ ਇੱਕ ਹੋਰ ਗੱਲ ਕਲੀਅਰ ਕਰ ਦਵਾਂ ਕਿ ਇਹ ਜਿਹੜੀਆਂ ਪੋਸਟਾਂ ਨੇ, ਇਹ ਨਾਨ ਗਵਰਨਮੈਂਟ ਪੋਸਟਾਂ ਨੇ। ਨੋ ਡਾਊਟ ਸਰਕਾਰ ਦੇ ਅੰਡਰ ਇਹ ਪੋਸਟਾਂ ਆਉਂਦੀਆਂ ਨੇ, ਬਟ ਜਿਹੜੀ ਬਾਡੀ ਇਹਨਾਂ ਨੂੰ ਗਵਰਨ ਕਰ ਰਹੀ ਆ, ਉਹ ਇੱਕ ਨਾਨ ਗਵਰਨਮੈਂਟ ਬਾਡੀ ਆ। ਸੋ ਇਹ ਜਿਹੜੀ ਭਰਤੀ ਹੋਊਗੀ, ਇਹ ਕੋਈ ਗਵਰਨਮੈਂਟ ਪੋਸਟਾਂ ਨਹੀਂ ਹੈਗੀਆਂ ਨੇ। ਟੈਲੀਗ੍ਰਾਮ ਚੈਨਲ ਤੇ ਇਸ ਪ੍ਰਸ਼ਨ ਦਾ ਜਵਾਬ ਵੀ ਪੁੱਛਿਆ ਗਿਆ ਸੀਗਾ, ਸੋ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ, ਮੈਂ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਦੱਸ ਦੂੰਗਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਵੀ ਆਪਾਂ ਗੱਲ ਕਰ ਲੈਂਦੇ ਆ। ਜੇਕਰ ਤੁਸੀਂ ਐਨਟੀਟੀ ਦੇ ਵਿੱਚ ਅਪਲਾਈ ਕਰਦੇ ਹੋ, ਐਨਟੀਟੀ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਪਲੱਸ 2 ਕੀਤੀ ਹੋਵੇ ਤੇ 2 ਸਾਲ ਦਾ ਜਿਹੜਾ ਨਰਸਰੀ ਟੀਚਰ ਐਜੂਕੇਸ਼ਨ ਦਾ ਜਿਹੜਾ ਡਿਪਲੋਮਾ ਹੈਗਾ ਜੀ, ਤੁਸੀਂ ਉਹ ਜ਼ਰੂਰ ਕੀਤਾ ਹੋਵੇ ਤੇ ਤੁਹਾਡੇ 12ਵੀਂ ਦੇ ਵਿੱਚ ਘੱਟੋ ਘੱਟ 50% ਜਿਹੜੇ ਨੰਬਰ ਨੇ ਜੀ, ਉਹ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਜੇਕਰ ਤੁਸੀਂ ਪ੍ਰਾਇਮਰੀ ਟੀਚਰ ਬਣਨ ਦੇ ਲਈ ਅਪਲਾਈ ਕਰਦੇ ਹੋ, ਤਾਂ ਉਹਦੇ ਵਿੱਚ ਤੁਸੀਂ ਡਿਪਲੋਮਾ ਜ਼ਰੂਰ ਕੀਤਾ ਹੋਵੇ, ਜਿਹਨੂੰ ਤੁਸੀਂ ਡੀਐਲਐਡ ਦਾ ਕੋਰਸ ਕਹਿ ਦਿੰਦੇ ਹੋ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਜਾਂ ਫਿਰ ਤੁਸੀਂ ਈਜੀਟੀ ਕੀਤੀ ਹੋਵੇ, ਗ੍ਰੈਜੂਏਸ਼ਨ ਇਹਨਾਂ ਨੇ ਨਹੀਂ ਮੰਗੀ, ਤੇ ਨਾਲ ਤੁਸੀਂ ਪੀਐਸ ਟੈਟ ਦਾ ਜਿਹੜਾ ਪੇਪਰ 1 ਹੈਗਾ ਜੀ, ਉਹ ਤੁਸੀਂ ਜ਼ਰੂਰ ਕਲੀਅਰ ਕੀਤਾ ਹੋਵੇ। ਟੀਜੀਟੀ ਜਾਂ ਫਿਰ ਪੀਜੀਟੀ ਦੇ ਵਿੱਚ ਅਪਲਾਈ ਕਰਨ ਦੇ ਲਈ ਰੈਲੇਵੈਂਟ ਸਬਜੈਕਟ ਦੇ ਵਿੱਚ, ਮੰਨ ਲਓ ਤੁਸੀਂ ਅੰਗਰੇਜ਼ੀ ਟੀਚਰ ਦੇ ਵਿੱਚ ਅਪਲਾਈ ਕਰਦੇ ਹੋ, ਤਾਂ ਅੰਗਰੇਜ਼ੀ ਟੀਚਰ ਦੇ ਵਿੱਚ ਅਪਲਾਈ ਕਰਨ ਦੇ ਲਈ ਟੀਜੀਟੀ ਦੀ ਪੋਸਟ ਦੀ ਜੇਕਰ ਆਪਾਂ ਗੱਲ ਕਰੀਏ, ਟੀਜੀਟੀ ਦੇ ਵਿੱਚ ਨੂੰ ਪੰਜਾਬ ਦੇ ਵਿੱਚ ਆਪਾਂ ਮਾਸਟਰ ਕਾਡਰ ਕਹਿ ਦਿੰਦੇ ਹਾਂ, ਤੇ ਮਾਸਟਰ ਕਾਡਰ ਦੇ ਪੋਸਟ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਬੀਐਡ ਕੀਤੀ ਹੋਵੇ। ਇਹਨਾਂ ਨੇ ਸਬਜੈਕਟ ਸਪੈਸੀਫਿਕ ਦੀ ਕੋਈ ਗੱਲ ਨਹੀਂ ਕੀਤੀ, ਤੁਸੀਂ ਬੀਐਡ ਕੀਤੀ ਹੋਵੇ ਤੇ ਗ੍ਰੈਜੂਏਸ਼ਨ ਦੇ ਵਿੱਚ ਉਹ ਸਬਜੈਕਟਸ ਤੁਸੀਂ ਪੜ੍ਹੇ ਹੋਣ, ਐਂਡ ਜਿਹੜੀ ਪੋਸਟ ਵਿੱਚ ਤੁਸੀਂ ਅਪਲਾਈ ਕਰੋਗੇ, ਉਸ ਸਬਜੈਕਟ ਦੇ ਵਿੱਚ ਜਿਹੜੇ ਤੁਹਾਡੇ ਨੰਬਰ ਨੇ, ਉਹ ਸੈਕੰਡ ਕਲਾਸ ਨੰਬਰ ਹੋਣੇ ਚਾਹੀਦੇ। ਭਾਵ ਇਹ ਕਿ 50% ਤੋਂ ਲੈ ਕੇ 60% ਦੇ ਵਿੱਚ ਵਿੱਚ ਜੇਕਰ ਤੁਹਾਡੇ ਨੰਬਰ ਹੈਗੇ ਆ, ਫਿਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨ ਦੇ ਲਈ ਐਲੀਜੀਬਲ ਹੁੰਨੇ ਹੋ। ਟੀਜੀਟੀ ਐਂਡ ਪੀਜੀਟੀ ਲਈ ਸੇਮ ਕੰਡੀਸ਼ਨ ਦੇਖਣ ਨੂੰ ਮਿਲੂਗੀ, ਬਟ ਟੀਜੀਟੀ ਦੇ ਵਿੱਚ ਜਿਹੜਾ ਪੀਐਸ ਟੈਟ ਦਾ ਜਿਹੜਾ ਪੇਪਰ 2 ਹੈਗਾ, ਵੈਸੇ ਉਹਨਾਂ ਨੇ ਪੇਪਰ 1 ਜਾਂ ਫਿਰ 2 ਮੈਂਸ਼ਨ ਨਹੀਂ ਕੀਤਾ, ਬਟ ਉਹ ਅੰਡਰਸਟੂਡ ਹੀ ਹੈ ਕਿ ਜੇਕਰ ਉਹਨਾਂ ਨੇ ਟੀਜੀਟੀ ਦੇ ਵਿੱਚ ਟੀਚਰ ਰੱਖਣੇ ਆ, ਪੀਐਸ ਟੈਟ ਮੰਗਿਆ ਹੋਇਆ, ਤੇ ਉਹ ਪੇਪਰ 2 ਹੀ ਹੋਊਗਾ। ਪੀਜੀਟੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਪੀਐਸ ਟੈਟ ਦੀ ਕੋਈ ਰਿਕੁਆਇਰਮੈਂਟ ਨਹੀਂ ਹੁੰਦੀ, ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਬੀਐਡ ਕੀਤੀ ਹੋਵੇ। ਤੇ ਇਹਦੇ ਵਿੱਚ ਅਪਲਾਈ ਕਰਨ ਦੇ ਲਈ ਉਹੀ ਸੇਮ ਕੰਡੀਸ਼ਨ ਹੈਗੀ ਆ ਕਿ ਸੈਕੰਡ ਕਲਾਸ ਨੰਬਰਾਂ ਨਾਲ ਤੁਸੀਂ ਪਾਸ ਹੋਏ ਹੋਵੋ, ਜਿਹਦੇ ਵਿੱਚ ਤੁਹਾਡੇ 51% ਤੋਂ ਲੈ ਕੇ 60% ਦੇ ਵਿੱਚ ਵਿੱਚ ਜਿਹੜੇ ਨੰਬਰ ਨੇ ਜੀ, ਉਹ ਤੁਹਾਡੇ ਹੋਣੇ ਚਾਹੀਦੇ ਨੇ। ਕਲਰਕ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਬੈਚਲਰ ਡਿਗਰੀ ਕੀਤੀ ਹੋਵੇ ਤੇ ਕੰਪਿਊਟਰ ਦਾ ਕੋਰਸ ਜਿਹੜਾ ਹੈਗਾ ਜੀ, ਉਹ ਕੀਤਾ ਹੋਵੇ। ਡਿਟੇਲ ਨੋਟੀਫਿਕੇਸ਼ਨ ਜਿਹੜੀ ਹੈਗੀ ਆ, ਵੈਸੇ ਤਾਂ ਮੈਂ ਟੈਲੀਗ੍ਰਾਮ ਤੇ ਸੈਂਡ ਕੀਤੀ ਹੋਈ ਆ, ਲਿਖ ਕੇ ਵੀ ਮੈਂ ਉਹਦੇ ਵਿੱਚ ਤੁਹਾਨੂੰ ਦੱਸਤਾ ਸੀਗਾ, ਤੇ ਇਹਦੇ ਵਿੱਚ ਤੁਹਾਡੇ ਕੋਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤੇ ਗਰੁੱਪ ਡੀ ਦੀਆਂ ਪੋਸਟਾਂ ਨੇ, ਜਿਵੇਂ ਕਿ ਸਵੀਪਰ ਦੀ ਪੋਸਟ ਹੋ ਗਈ, ਪੀਐਨ ਦੀ ਪੋਸਟ ਹੋ ਗਈ ਤੇ ਗੇਟ ਕੀਪਰ ਦੀ ਪੋਸਟ ਹੋ ਗਈ, ਇਹਨਾਂ ਵਿੱਚ ਤੁਹਾਡੇ ਤੋਂ ਸਿਰਫ ਤੇ ਸਿਰਫ 10ਵੀਂ ਤੇ 12ਵੀਂ ਮੰਗੀ ਗਈ ਆ, ਐਂਡ ਕੁਝ ਪੋਸਟਾਂ ਦੇ ਵਿੱਚ 10ਵੀਂ ਹੀ ਮੰਗੀ ਗਈ ਆ, ਜਿਵੇਂ ਕਿ ਸਵੀਪਰ। ਬਾਕੀ ਪੀਐਨ ਦੇ ਲਈ ਇਹਨਾਂ ਨੇ 12ਵੀਂ ਕਲਾਸ ਮੰਗੀ ਹੋਈ ਆ। ਬਾਕੀ ਸਵੀਪਰ ਤੇ ਗੇਟ ਕੀਪਰ ਤੇ ਆਇਆ ਦੇ ਲਈ ਇਹਨਾਂ ਨੇ ਸਿਰਫ ਤੇ ਸਿਰਫ 10ਵੀਂ ਦਾ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹੀ ਇਹਨਾਂ ਨੇ ਮੰਗਿਆ ਹੋਇਆ। ਬਾਕੀ ਇਹਨਾਂ ਨੇ ਫਿਜ਼ੀਕਲ ਐਜੂਕੇਸ਼ਨ ਦੀ ਗੱਲ ਕੀਤੀ ਹੋਈ ਹੈ ਕਿ ਸਾਥੀਆਂ ਨੇ 2 ਸਾਲਾਂ ਦਾ ਜਿਹੜਾ ਬੀਪੀਐਡ ਦਾ ਜਿਹੜਾ ਕੋਰਸ ਹੈਗਾ ਆ, ਉਹ ਜ਼ਰੂਰ ਕੀਤਾ ਹੋਵੇ ਤੇ ਨਾਲ ਪੀਐਸਟੈਟ ਦਾ ਸਰਟੀਫਿਕੇਟ ਪਾਸ ਹੋਣਾ ਚਾਹੀਦਾ ਹੈ। ਤੇ ਪੀਜੀਟੀ ਸਾਈਕੋਲੋਜੀ, ਇਸੇ ਤਰ੍ਹਾਂ ਹੀ ਕਹਿ ਲਓ ਕਿ ਸਾਰਿਆਂ ਦੇ ਵਿੱਚ ਤੁਸੀਂ ਜਿਹਦੀ ਵੀ ਪੋਸਟ ਹੈਗੀ, ਜਿਹੜੀ ਵੀ ਪੋਸਟ ਹੋਵੇ, ਜਿਵੇਂ ਟੀਜੀਟੀ ਦੀ ਪੋਸਟ ਹੈ ਤੇ ਗ੍ਰੈਜੂਏਸ਼ਨ ਦੇ ਬੀਐਡ ਕੀਤੀ ਹੋਵੇ ਤੇ ਪੀਐਸਟੈਟ ਦਾ ਪੇਪਰ ਪਾਸ ਹੋਵੇ। ਇਸੇ ਤਰ੍ਹਾਂ ਜੇਕਰ ਪੀਜੀਟੀ ਵਿੱਚ ਅਪਲਾਈ ਕਰਦੇ ਹੋ, ਮਾਸਟਰਸ ਕੀਤੀ ਹੋਵੇ ਤੇ ਨਾਲ ਕਹਿ ਲਓ ਬੀਐਡ ਕੀਤੀ ਹੋਵੇ, ਤਾਂ ਤੁਸੀਂ ਉਹਦੇ ਵਿੱਚ ਅਪਲਾਈ ਕਰ ਸਕਦੇ ਹੋ। ਤੇ ਤੁਹਾਡੇ ਜਿਹੜੇ ਨੰਬਰ ਨੇ ਉਹ 50% ਤੋਂ ਜ਼ਿਆਦਾ ਤੇ 60% ਤੋਂ ਘੱਟ ਜੇਕਰ ਇਹਦੇ ਵਿੱਚ ਵਿੱਚ ਹੈਗੇ ਆ, ਤੇ ਤੁਸੀਂ ਐਲੀਜੀਬਲ ਹੋ ਜਾਂਦੇ ਹੋ। ਸਿਲੈਕਸ਼ਨ ਪ੍ਰੋਸੈਸ ਕੀ ਹੈਗਾ ਜੀ? ਜੇਕਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਟੈਸਟ ਪਾਸ ਕਰਨਾ ਪੈਣਾ ਆ। ਆਫਟਰ ਟੈਸਟ ਕਹਿ ਲਓ ਤੁਹਾਡੇ ਤੋਂ ਇੱਕ ਡੈਮੋ ਕਲਾਸ ਵੀ ਲਈ ਜਾਣੀ ਆ ਟੀਚਿੰਗ ਪੋਸਟਾਂ ਦੇ ਲਈ ਵੀ, ਤੁਹਾਨੂੰ ਕਿਹਾ ਜਾਊਗਾ ਕਿ ਚਲੋ ਪੜ੍ਹਾ ਕੇ ਦਿਖਾਓ, ਫਿਰ ਤੁਹਾਡੀ ਇੰਟਰਵਿਊ ਵੀ ਹੋਣੀ ਆ। ਸੋ ਇਹਦੇ ਵਿੱਚ ਇਹਨਾਂ ਚੀਜ਼ਾਂ ਦੀ ਜਿਹੜੀ ਵੇਟੇਜ ਹੈਗੀ ਆ, ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਜਿਵੇਂ ਮੈਂ ਟੀਚਿੰਗ ਪੋਸਟਾਂ ਦੀ ਗੱਲ ਕਰਾਂ ਤਾਂ 100 ਮਾਰਕਸ ਦਾ ਜਿਹੜਾ ਪੇਪਰ ਹੈਗਾ ਜੀ, ਉਹ ਤੁਹਾਡਾ ਲਿਆ ਜਾਊਗਾ ਸਟੇਜ 1 ਦੇ ਵਿੱਚ ਤੇ ਸਟੇਜ 2 ਵੀ ਲਿਆ ਜਾਊਗਾ। ਜੇਕਰ ਤੁਸੀਂ ਸਟੇਜ 1 ਪਾਸ ਕਰਦੇ ਹੋ, 100 ਨੰਬਰਾਂ ਦਾ ਪੇਪਰ ਹੋਊਗਾ, ਜਿਹਦੇ ਵਿੱਚ 75 ਨੰਬਰ ਤੁਹਾਡੇ ਸਬਜੈਕਟ ਤੋਂ ਪੁੱਛੇ ਜਾਣਗੇ ਤੇ 25 ਜਿਹੜੇ ਕੁਐਸਚਨ ਹੋਣਗੇ ਉਹ ਜਨਰਲ ਨੌਲੇਜ ਦੇ ਕੁਝ ਪੁੱਛੇ ਜਾਣਗੇ ਤੇ 45% ਤੁਹਾਨੂੰ ਨੰਬਰ ਲੈਣੇ ਪੈਣੇ ਆ ਜੇਕਰ ਤੁਸੀਂ ਇਹਨੂੰ ਕੁਆਲੀਫਾਈ ਕਰਨਾ ਚਾਹੁੰਦੇ ਹੋ। ਤੇ ਸਟੇਜ 2 ਦੇ ਵਿੱਚ ਤੁਹਾਡੇ ਤੋਂ ਕਲਾਸਰੂਮ ਡੈਮੋ ਲਿਆ ਜਾਣਾ ਆ 25 ਨੰਬਰਾਂ ਦਾ ਤੇ ਇੰਟਰਵਿਊ ਹੋਣੀ ਆ 25 ਨੰਬਰਾਂ ਦੀ, ਕੁੱਲ ਹੋ ਗਏ ਜੀ 50 ਨੰਬਰ। ਕਲੈਰੀਕਲ ਪੋਸਟ ਵਾਸਤੇ ਤੁਹਾਨੂੰ ਇੱਕ ਰਿਟਨ ਟੈਸਟ ਦੇਣਾ ਪੈਣਾ ਹੈ ਜਨਰਲ ਨੌਲੇਜ ਦਾ ਤੇ ਇੰਟਰਵਿਊ ਹੋਣੀ ਹੈ 50 ਨੰਬਰਾਂ ਦੀ ਤੇ ਇੱਕ ਟਾਈਪਿੰਗ ਟੈਸਟ ਹੋਣਾ ਆ। ਇਸੇ ਤਰ੍ਹਾਂ ਹੀ ਗਰੁੱਪ ਡੀ ਦੀਆਂ ਪੋਸਟਾਂ ਦੇ ਵਿੱਚ ਕਹਿ ਲਓ ਡਾਇਰੈਕਟ ਇੰਟਰਵਿਊ ਹੈਗੀ ਆ, ਜਿਹੜੀ ਇੰਟਰਵਿਊ ਹੈਗੀ ਆ ਤੁਹਾਨੂੰ ਉਹ ਦੇਖਣ ਨੂੰ ਮਿਲਦੀ ਆ ਜਿਹੜੀਆਂ ਗਰੁੱਪ ਡੀ ਦੀਆਂ ਪੋਸਟਾਂ ਨੇ। ਗੱਲ ਹੁਣ ਅਸੀਂ ਸੈਲਰੀ ਦੀ ਵੀ ਕਰ ਲੈਂਦੇ ਆ ਕਿ ਜਿਹੜੇ ਹੋਣਗੇ ਜੀ ਟੀਚਰ, ਜਿਹਦੇ ਵਿੱਚ ਆਪਾਂ ਮੇਨਲੀ ਟੀਜੀਟੀ, ਐਨਟੀਟੀ ਜਾਂ ਫਿਰ ਏਟੀਟੀ ਟੀਚਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜੀ ਸੈਲਰੀ ਦੇਖਣ ਨੂੰ ਮਿਲੇਗੀ ਉਹ ਹੋਏਗੀ ਜੀ 15,500 ਰੁਪਏ ਤੇ ਲੈਕਚਰਰ ਦੀ ਜਿਹੜੀ ਸੈਲਰੀ ਹੋਣੀ ਆ ਜੀ, ਉਹ ਹੋਣੀ ਆ ਜੀ 16,500 ਰੁਪਏ। ਤੇ ਬਾਕੀ ਇਹਨਾਂ ਨੇ ਜਿਹੜੀਆਂ ਸੈਲਰੀਆਂ ਨੇ ਜੀ, ਉਹਦੇ ਬਾਰੇ ਕੋਈ ਜ਼ਿਆਦਾ ਜ਼ਿਕਰ ਨਹੀਂ ਕੀਤਾ। ਐਪਲੀਕੇਸ਼ਨ ਜਿਹੜੀ ਫੀਸ ਹੈਗੀ ਆ ਜੀ, ਉਹ ਹੋਏਗੀ ਜੀ 700 ਟੀਚਿੰਗ ਪੋਸਟਾਂ ਦੇ ਲਈ ਤੇ 500 ਹੋਣੀ ਆ ਨਾਨ ਟੀਚਿੰਗ ਪੋਸਟਾਂ ਦੇ ਲਈ। ਤੇ ਇੱਕ ਹੋਰ ਇਹਨਾਂ ਨੇ ਗੱਲ ਜਿਹੜੀ ਹੈਗੀ ਆ ਮੈਂਸ਼ਨ ਕੀਤੀ ਹੋਈ ਆ ਕਿ ਆਫਟਰ ਪ੍ਰੋਬੇਸ਼ਨ ਪੀਰੀਅਡ, ਇਹਨਾਂ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈਗਾ ਜੀ 2 ਸਾਲਾਂ ਦਾ ਆ ਤੇ 2 ਸਾਲਾਂ ਬਾਅਦ ਤੁਹਾਨੂੰ ਕੱਢਿਆ ਵੀ ਜਾ ਸਕਦਾ ਆ ਜੇਕਰ ਤੁਹਾਡਾ ਕੰਮ ਤਸੱਲੀ ਬਖਸ਼ ਨਹੀਂ ਪਾਇਆ ਜਾਂਦਾ। ਸੋ ਕਹਿ ਲਓ ਵੀ ਇਹ ਕੋਈ ਵਿਦਆਊਟ ਰੀਜ਼ਨ ਵੀ ਕਹਿ ਸਕਦੇ ਆ, ਇਹਦੇ ਬਾਰੇ ਚਲੋ ਕੁਝ ਕਿਹਾ ਤਾਂ ਨਹੀਂ ਜਾ ਸਕਦਾ, ਬਟ ਇਹਨਾਂ ਨੇ ਇਹ ਗੱਲ ਲਿਖੀ ਹੋਈ ਹੈ ਕਿ ਜਿਹੜਾ ਤੁਹਾਡਾ ਕੰਮ ਹੈਗਾ ਆ, ਜੇਕਰ ਉਹਨਾਂ ਨੂੰ ਸੈਟੀਸਫੈਕਟਰੀ ਨਹੀਂ ਲੱਗਦਾ ਤੇ ਉਹ ਤੁਹਾਡੀਆਂ ਸਰਵਿਸਿਜ਼ ਨੂੰ ਡਿਸਕੰਟੀਨਿਊ ਵੀ ਕਰ ਸਕਦੇ ਨੇ। ਤੇ ਆਫਟਰ ਪ੍ਰੋਬੇਸ਼ਨ ਪੀਰੀਅਡ, 2 ਸਾਲਾਂ ਦੇ ਪ੍ਰੋਬੇਸ਼ਨ ਪੀਰੀਅਡ ਦੀ ਮੈਂ ਗੱਲ ਕਰ ਰਿਹਾ, ਤਾਂ 5% ਇਹਨਾਂ ਨੇ ਇਨਕਰੀਮੈਂਟ ਲਾਉਣਾ ਆ। ਹੁਣ ਤੁਸੀਂ ਦੇਖ ਲਓ 15-16 ਹਜ਼ਾਰ ਦਾ 5% ਕਿੰਨਾ ਬਣੂਗਾ। ਸੋ ਉਸ ਅਕੋਰਡਿੰਗ ਇਹਨਾਂ ਨੇ ਇਨਕਰੀਮੈਂਟ ਲਾਉਣਾ ਆ ਇਹਨਾਂ ਸੈਲਰੀ ਦੇ ਉੱਤੇ। ਬਾਕੀ ਟੀਏ ਡੀਏ ਇਹਨਾਂ ਨੇ ਕੋਈ ਨਹੀਂ ਦੇਣਾ। ਲਾਸਟ ਡੇਟ ਦੀ ਗੱਲ ਕਰੀਏ, ਵੈਸੇ 2-3 ਦਿਨ ਪਹਿਲਾਂ ਹੀ ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਲਾਸਟ ਡੇਟ ਦੀ ਗੱਲ ਕਰੀਏ ਤਾਂ 27 ਮਈ ਜਿਹੜੀ ਹੈਗੀ ਆ 2025 ਦੀ, ਉਹ ਹੈਗੀ ਆ ਜੀ ਲਾਸਟ ਡੇਟ। ਇਸ ਤੋਂ ਬਾਅਦ ਤੁਸੀਂ ਅਪਲਾਈ ਨਹੀਂ ਕਰ ਸਕਦੇ।
ਐਂਡ ਇਹਨਾਂ ਦੀ ਵੈਬਸਾਈਟ ਦੇ ਉੱਤੇ ਹੀ, ਵੈਸੇ ਮੈਂ ਜਿਹੜਾ ਲਿੰਕ ਹੈਗਾ ਆ, ਡਾਇਰੈਕਟ ਲਿੰਕ, ਉਹ ਮੈਂ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰਤਾ ਸੀਗਾ ਐਂਡ ਉੱਥੇ ਜਿਹੜੀ ਇਹ PDF ਹੈਗੀ ਆ, ਉਹ ਵੀ ਮੇਰੇ ਦੁਆਰਾ ਸ਼ੇਅਰ ਕਰ ਦਿੱਤੀ ਗਈ ਸੀਗੀ। ਤੁਸੀਂ ਉੱਥੋਂ ਜਾ ਕੇ ਕੱਲੀ ਕੱਲੀ ਜਿਹੜੀ ਡਿਟੇਲ ਹੈਗੀ ਆ ਜੀ, ਤੁਸੀਂ ਉਹ ਪੜ੍ਹ ਸਕਦੇ ਹੋ। ਐਂਡ ਕਿਸੇ ਸਾਥੀ ਨੇ ਟੈਲੀਗ੍ਰਾਮ ਚੈਨਲ ਤੇ ਇਹ ਵੀ ਪੁੱਛਿਆ ਸੀਗਾ ਕਿ ਸਰ, ਜ਼ਿਲ੍ਹੇ ਵਾਈਜ਼ ਪੋਸਟਾਂ ਦੀ ਜਾਣਕਾਰੀ ਦੇ ਦਿੱਤੀ ਜਾਵੇ। ਵੈਸੇ ਜਿਹੜੀ ਮੈਂ PDF ਭੇਜੀ ਹੈ, ਜੇਕਰ ਤੁਸੀਂ ਉਹਦੇ ਤੇ ਨਿਗਾਹ ਮਾਰਦੇ ਹੋ, ਜਿਵੇਂ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਇਹ 15 ਪਲੱਸ ਪੋਸਟਾਂ ਦਿਖਾ ਰਹੇ ਆ, ਜਿਹਦੇ ਵਿੱਚ ਇਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਹੈਗੀ ਆ ਕਿ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਹੈ, ਇਸਲਾਮੀਆ girl senior secondary school, Muslim senior secondary school। ਇਹਦੇ ਵਿੱਚ ਐਨਟੀਟੀ ਦੀਆਂ ਦੋ ਪੋਸਟਾਂ ਨੇ, ਪ੍ਰਾਇਮਰੀ ਟੀਚਰ ਦੀਆਂ ਸੱਤ ਪੋਸਟਾਂ ਨੇ, TGT English, math, science, Urdu ਦੀਆਂ ਪੋਸਟਾਂ ਨੇ, ਪੀਜੀਟੀ ਸਾਈਕੋਲੋਜੀ ਦੀ ਪੋਸਟ ਹੈਗੀ ਆ, ਫਿਜ਼ੀਕਲ ਐਜੂਕੇਸ਼ਨ ਦੀਆਂ ਦੋ ਪੋਸਟਾਂ ਨੇ, ਕਲਰਕ ਦੀ ਇੱਕ ਪੋਸਟ, ਪੀਐਨ ਦੀ ਦੋ ਪੋਸਟ ਤੇ ਸਵੀਪਰ ਦੀਆਂ ਦੋ ਪੋਸਟਾਂ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਇਹਨਾਂ ਨੇ ਲੁਧਿਆਣੇ ਡਿਸਟ੍ਰਿਕਟ ਦੀ ਗੱਲ ਕੀਤੀ ਹੈ, 10 ਪਲੱਸ ਪੋਸਟਾਂ ਨੇ, ਇਸਲਾਮੀਆ ਪਬਲਿਕ ਹਾਈ ਸਕੂਲ ਹੈਗਾ ਆ ਤੇ ਇਹਦੇ ਵਿੱਚ ਐਨਟੀਟੀ ਪ੍ਰਾਇਮਰੀ ਟੀਚਰ ਦੀ ਪੋਸਟ ਹੈਗੀ ਆ ਜੀ, ਪ੍ਰਾਇਮਰੀ ਟੀਚਰ ਦੀਆਂ ਤਿੰਨ ਪੋਸਟਾਂ ਨੇ, ਐਨਟੀਟੀ ਦੀਆਂ ਦੋ ਪੋਸਟਾਂ ਨੇ, ਕੰਪਿਊਟਰ ਟੀਚਰ ਦੀ ਇੱਕ ਪੋਸਟ ਹੈ ਤੇ ਟੀਜੀਟੀ ਹਿੰਦੀ, ਪੰਜਾਬੀ, ਐਸਐਸਟੀ ਦੀ ਤੁਹਾਨੂੰ ਪੋਸਟਾਂ ਦੇਖਣ ਨੂੰ ਮਿਲਣਗੀਆਂ। ਪੀਐਨ ਦੀ ਇੱਕ ਪੋਸਟ, ਸਵੀਪਰ ਦੀ ਇੱਕ ਪੋਸਟ ਤੇ ਗੇਟਕੀਪਰ ਦੀ ਤੇ ਇੱਕ ਆਇਆ ਦੀ ਪੋਸਟ ਜਿਹੜੀ ਹੈਗੀ ਆ, ਉਹ ਦੇਖਣ ਨੂੰ ਮਿਲੇਗੀ। ਪਟਿਆਲਾ ਦੇ ਵਿੱਚ ਇਹਨਾਂ ਨੇ ਦੋ ਪੋਸਟਾਂ ਹੀ ਦਿਖਾਈਆਂ ਹੋਈਆਂ, ਜਿਹਦੇ ਵਿੱਚ ਬਾਬਾ ਫਰੀਦ ਇਸਲਾਮੀਆ ਪਬਲਿਕ ਸਕੂਲ ਦੀ ਗੱਲ ਕੀਤੀ ਹੈ, ਟੀਜੀਟੀ ਉਰਦੂ ਦੀ ਇੱਕ ਪੋਸਟ ਹੈਗੀ ਹੈ ਤੇ ਫਿਜ਼ੀਕਲ ਐਜੂਕੇਸ਼ਨ ਦੀ ਇੱਕ ਪੋਸਟ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਤੇ ਕੁਝ ਇਹਨਾਂ ਨੇ ਸੰਗਰੂਰ ਡਿਸਟ੍ਰਿਕਟ ਦੀ ਇਹਨਾਂ ਨੇ ਗੱਲ ਕੀਤੀ ਹੈਗੀ ਆ ਕਿ 12 ਕੁ ਪੋਸਟਾਂ ਹੈਗੀਆਂ ਨੇ, ਇਸਲਾਮੀਆ ਹਾਈ ਸਕੂਲ ਤੇ ਇਸਲਾਮੀਆ ਹਾਈ ਸਕੂਲ ਬਿੰਜੌਲੀ ਖੁਰਦ। ਇਹਨਾਂ ਨੇ ਕੁਝ ਥਾਵਾਂ ਦੀ ਗੱਲ ਕੀਤੀ ਆ। ਦੇਖੋ, ਇਹਦੇ ਮੈਂ ਜ਼ਿਆਦਾ ਡਿਟੇਲ 'ਚ ਤਾਂ ਨਹੀਂ ਜਾਊਂਗਾ। ਹੁਣ ਇਹਨਾਂ ਨੇ ਜਿਹੜੀਆਂ ਜਿਹੜੀਆਂ ਥਾਵਾਂ ਦੱਸੀਆਂ ਨੇ, ਉਹ ਮੈਂ ਨੋਟੀਫਿਕੇਸ਼ਨ ਤੁਹਾਨੂੰ ਭੇਜਿਆ ਹੋਇਆ। ਹੋ ਸਕਦਾ ਕੁਝ ਮੈਂ ਨਾਮ ਵੀ ਪ੍ਰੋਨਾਂਸ ਨਹੀਂ ਕਰ ਪਾ ਰਿਹਾ ਇਹਦੇ ਵਿੱਚ ਜਿਹੜੀਆਂ ਥਾਵਾਂ ਦੱਸੀਆਂ ਹੋਈਆਂ ਨੇ, ਤੇ ਤੁਸੀਂ ਉਹਨਾਂ ਚੀਜ਼ਾਂ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ। ਟੈਲੀਗ੍ਰਾਮ ਤੇ ਮੈਂ ਜਿਹੜਾ ਲਿੰਕ ਹੈਗਾ ਜੀ, ਉਹ ਭੇਜ ਦਿੱਤਾ ਆ। ਐਂਡ ਇੱਕ ਹੋਰ ਲਾਸਟ ਕੁਐਸਚਨ ਜਿਹੜਾ ਹੈਗਾ ਜੀ ਆਪਣਾ ਰਹਿ ਗਿਆ ਕਿ ਇਹ ਰੈਗੂਲਰ ਪੋਸਟ ਹੈਗੀ ਆ। ਵੈਸੇ ਗੱਲ ਕੀਤੀ ਜਾਵੇ, ਇਹ ਕੋਈ ਗਵਰਨਮੈਂਟ ਜੌਬ ਤਾਂ ਹੈ ਨਹੀਂ, ਬਟ ਇਹ ਹੈ ਗਵਰਨਮੈਂਟ ਲਾਈਕ ਸਟੇਬਿਲਿਟੀ ਜੌਬ ਹੀ ਹੈ। ਮਤਲਬ ਇਹਦੇ ਵਿੱਚ ਐਂ ਵੀ ਨਹੀਂ ਹੈਗਾ ਕਿ ਆਫਟਰ ਪ੍ਰੋਬੇਸ਼ਨ ਪੀਰੀਅਡ ਤੁਹਾਨੂੰ ਕੱਢਣਗੇ, ਬਟ ਹੈ ਇੱਕ ਇਸ ਤਰ੍ਹਾਂ ਦੀ ਕਿ ਸਟੇਬਿਲਿਟੀ ਇੱਥੇ ਥੋੜੀ ਜਿਹੀ ਬਣੀ ਰਹਿਣੀ ਹੈ। ਵੈਸੇ ਇਹ ਕਾਈਂਡ ਆਫ ਰੈਗੂਲਰ ਪੋਸਟਾਂ ਤੁਸੀਂ ਕਹਿ ਸਕਦੇ ਹੋ। ਬਾਕੀ ਇਹ ਕੋਈ ਗਵਰਨਮੈਂਟ ਜੌਬ ਨਹੀਂ ਹੈਗੀ। ਇਹਨਾਂ ਨੇ ਉਸ ਨੋਟੀਫਿਕੇਸ਼ਨ ਦੇ ਵਿੱਚ ਹੀ ਮੈਂਸ਼ਨ ਕੀਤਾ ਹੋਇਆ ਕਿ ਇਹ ਇੱਕ ਨਾਨ ਗਵਰਨਮੈਂਟ ਪੋਸਟ ਹੈ। ਬਾਕੀ ਜੇ ਕੰਪੇਅਰ ਕਰਨਾ ਹੋਵੇ ਤਾਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਨਵੇਂ ਟੀਚਰ ਲੱਗਦੇ ਨੇ ਡਿਊਰਿੰਗ ਪ੍ਰੋਬੇਸ਼ਨ ਪੀਰੀਅਡ, ਉਹਨਾਂ ਦੀ ਜਿਹੜੀ ਸੈਲਰੀ ਹੈਗੀ ਹੈ 35,400 ਹੁੰਦੀ ਹੈ ਤੇ ਇਹਨਾਂ ਵਿੱਚ ਜਿਹੜੀ ਸੈਲਰੀ ਹੈਗੀ ਹੈ 15,500। ਕਈ ਵਾਰ ਕੁਝ ਸਾਥੀ ਹੁੰਦੇ ਨੇ ਕਿ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਅਰਜੈਂਟ ਨੀਡ ਹੁੰਦੀ ਆ ਤੇ ਉਹ ਕਹਿੰਦੇ ਆ ਕਿ ਯਾਰ, ਅਸੀਂ ਤਾਂ ਅਪਲਾਈ ਕਰਾਂਗੇ। ਵੈਸੇ ਕੀ ਤੁਸੀਂ ਇਹਨਾਂ ਜੌਬਸ ਨੂੰ ਛੱਡ ਸਕਦੇ ਹੋ? ਮੰਨ ਲਓ ਤੁਸੀਂ ਇਹਦੇ ਵਿੱਚ ਲੱਗ ਜਾਂਦੇ ਹੋ ਤੇ ਤੁਸੀਂ ਇਸ ਜੌਬ ਨੂੰ ਛੱਡਣਾ ਚਾਹੁੰਦੇ ਹੋ, ਕਿ ਛੱਡ ਸਕਦੇ ਹੋ? ਬਿਲਕੁਲ ਛੱਡ ਸਕਦੇ ਹੋ ਜੀ। ਤੁਹਾਨੂੰ ਇੱਕ ਮਹੀਨੇ ਪਹਿਲਾਂ ਐਡਵਾਂਸ ਦੇ ਵਿੱਚ ਨੋਟਿਸ ਦੇਣਾ ਪਊਗਾ ਕਿ ਹਾਂ ਵੀ ਮੈਂ ਇਹ ਜੌਬ ਛੱਡਣੀ ਚਾਹੁੰਦਾ ਜਾਂ ਫਿਰ ਚਾਹੁੰਦੀ ਹਾਂ, ਕਿਉਂਕਿ ਇਹ ਪ੍ਰੋਬਲਮ ਹੈਗੀ ਹੈ, ਇਸ ਕਰਕੇ ਮੈਨੂੰ ਜੌਬ ਛੱਡਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਇਹ ਇੱਥੇ ਤੁਹਾਨੂੰ ਕੋਈ ਜ਼ਿਆਦਾ ਸੈਲਰੀ, ਜ਼ਿਆਦਾ ਪ੍ਰੋਬਲਮ ਜਿਹੜੀ ਹੈਗੀ ਆ, ਉਹ ਤੁਹਾਨੂੰ ਨਹੀਂ ਦੇਖਣ ਨੂੰ ਮਿਲੂਗੀ। ਬਾਕੀ ਦੋਸਤੋ, ਮੈਂ ਤਾਂ ਆਪਦੇ ਵੱਲੋਂ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਫਿਰ ਵੀ ਹੋ ਸਕਦਾ ਮੇਰੇ ਤੋਂ ਇੱਕ ਅੱਧੀ ਜਾਣਕਾਰੀ ਜਿਹੜੀ ਹੈਗੀ ਹੈ ਜੀ, ਉਹ ਮਿਸ ਹੋ ਗਈ ਹੋਵੇ। ਉਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਟੈਲੀਗ੍ਰਾਮ ਚੈਨਲ ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.